ਬਠਿੰਡਾ ਦੇ ਪਰਸਰਾਮ ਨਗਰ ਵਿਖੇ ਇੱਕ ਸ਼ੋਰੂਮ ਦੇ ਵਿੱਚ ਹੋਈ ਸੀ ਲੱਖਾਂ ਰੁਪਏ ਦੀ ਚੋਰੀ 24 ਘੰਟਿਆਂ ਦੇ ਵਿੱਚ ਪੁਲਿਸ ਨੇ ਦੋਨੇ ਵਿਅਕਤੀ ਕੀਤੇ ਗ੍ਰਿਫਤਾਰ ਆਟੋ ਵੀ ਕੀਤਾ ਬਰਾਬਦ ਬੁੱਧਵਾਰ ਨੂੰ ਉੱਤਨਵੇਂ ਦੇ ਲਗਭਗ ਐਸਪੀ ਸਿਟੀ ਨਰਿੰਦਰ ਸਿੰਘ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਜਿੱਥੇ ਬਠਿੰਡਾ ਦੇ ਪਰਸਰਾਮ ਨਗਰ ਵਿਖੇ ਇੱਕ ਸ਼ੋਰੂਮ ਦੇ ਵਿੱਚ ਮੋਬਾਈਲ ਫੋਨਾਂ ਤੇ ਐਲਸੀਡੀਆਂ ਤੇ ਹੋਰ ਸਮਾਨ ਚੋਰੀ ਕੀਤਾ ਗਿਆ ਲੱਖਾਂ ਰੁਪਏ ਦਾ ਸਮਾਨ ਸੀ ਜੋ ਪੁਲਿਸ ਵੱਲੋਂ ਸੀਆਈਏ ਵੱਨ ਦੀ ਪੁਲਿਸ ਪਾਰਟੀ ਵੱਲੋਂ 24 ਘੰਟੇ ਦੇ ਵਿੱਚ ਇਸ ਨੂੰ ਟ੍ਰੇਸ ਕਰਦੇ ਹੋਏ ਸਮਾਨ ਸਮੇਤ ਦੋ ਵੇਹਿਤੀਆਂ ਨੂੰ ਗ੍ਰਿਫਤਾਰ ਕੀਤਾ ਜਿੱਥੇ ਜਿਹੜਾ ਇਹਨਾਂ ਵੱਲੋਂ ਆਟੋ ਉਸ ਸਮਾਨ ਦੇ ਵਰਤਿਆ ਗਿਆ ਸੀ ਉਹ ਵੀ ਇਹਨਾਂ ਵੱਲੋਂ ਬਰਾਮਦ ਕਰਵਾ ਲਿਆ ਗਿਆ। ਹਾਂਜੀ ਸਰ। ਅ ਕੱਲ ਤਾਣਾ ਕਨਾਲ ਦੀ ਏਰੀਆ ਦੇ ਵਿੱਚ ਪਰਸਨਮ ਨਗਰ ਇੱਕ ਏਰੀਆ ਪੈਂਦਾ। ਇਸ ਏਰੀਆ ਦੇ ਵਿੱਚ ਰਾਤ ਨੂੰ ਕੁਝ ਚੋਰਾਂ ਦੇ ਵੱਲੋਂ ਇੱਕ ਦੁਕਾਨ ਦੇ ਵਿੱਚ ਸਨ ਲਗਾਈ ਗਈ ਸੀ ਤੇ ਉੱਥੋਂ LCD, AC, ਉਸ ਤੇ ਮੋਬਾਈਲ ਤੇ ਹੋਰ ਜਿਹੜੇ ਕੈਸ਼ ਤੇ ਨਕਦੀ ਵਗੈਰਾ ਜਿਹੜੀ ਚੋਰੀ ਕਰ ਲਈ ਗਈ ਸੀ। ਸੋ ਇਸ ਚੋਰੀ ਦੇ ਸਬੰਧ ਵਿੱਚ 99 ਨੰਬਰ ਮੁਕੱਦਮਾ ਅੰਡਰ ਸੈਕਸ਼ਨ 455 380 थाना ਕਨਾਲ ਕਲੋਨੀ ਦੇ ਵਿੱਚ ਦਰਜ ਰਜਿਸਟਰ ਕੀਤਾ ਗਿਆ ਸੀਗਾ ਇਸ ਚੋਰੀ ਤੇ ਕੰਮ ਕਰਦੇ ਆ ਮਾਨਯੋਗ ਐਸਐਸਪੀ ਸਾਹਿਬ ਬਠਿੰਡਾ ਵੱਲੋਂ ਵੱਖ-ਵੱਖ ਟੀਮਾਂ ਗਠਿਤ ਕੀਤੀਆਂ ਗਈਆਂ ਸੀਗੀਆਂ ਜਿਸ ਦੇ ਵਿੱਚ ਸੀਆਈਏ ਸਟਾਫ ਅਤੇ थाना ਕਨਾਲ ਕਲੋਨੀ ਦੇ ਟੀਮਾਂ ਨੇ ਮਿਹਨਤ ਕਰਦੇ ਹੋਏ ਸੀਸੀਟੀਵੀ ਫੁਟੇਜ ਤੇ ਟੈਕਨੀਕਲ ਐਵੀਡੈਂਸ ਦੇ ਆਧਾਰ ਦੇ ਉੱਤੇ ਇਹ ਚੋਰੀ ਜਿਹੜੀ ਹੈਗੀ ਆ ਵਿਥਿਨ 24 ਆਵਰਸ ਟ੍ਰੇਸ ਕਰ ਲਈ ਤੇ ਇਸ ਦੇ ਵਿੱਚ ਦੋ ਦੋਸ਼ੀ ਸਾਜਨ ਤੇ ਸਾਗਰ ਜਿਹੜਾ ਉਹਨਾਂ ਵੱਲੋਂ ਵਰਤਿਆ ਗਿਆ ਈ ਰਿਕਸ਼ਾ ਸੀਗਾ ਉਹਨੂੰ ਬਰਾਮਦ ਕਰ ਲਿਆ ਗਿਆ। ਜਿਹੜੀ ਚੋਰੀ ਦੇ ਵਿੱਚ ਉਹਨਾਂ ਨੇ ਸਮਾਨ ਚੌਤੀ ਮੋਬਾਈਲ ਇੱਕ LCD ਇੱਕ AC ਤੇ ਹੋਰ ਜਿਹੜਾ ਕੋਈ ਸਮਾਨ ਸੀਗਾ ਉਹ ਵੀ ਉਹਨਾਂ ਤੋਂ ਬਰਾਮਦ ਕਰ ਲਿਆ ਗਿਆ। ਸੋ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਇਸ ਚੋਰੀ ਨੂੰ ਵਾਰਦਾਤ ਨੂੰ ਦੇ ਮੱਦੇਨਜ਼ਰ ਰੱਖਦੇ ਜਿਹੜੀ ਟੀਮਾਂ ਬਣਾਈਆਂ ਸੀਗੀਆਂ 24 ਘੰਟੇ ਦੇ ਵਿੱਚ ਉਹਨਾਂ ਨੇ ਜਿਹੜੀ ਹੈ ਚੋਰੀ ਟਰੇਸ ਕਰ ਲਈ ਤੇ ਦੋ ਦੋਸ਼ੀਆਂ ਜਿਹੜਾ ਹੈਗਾ ਇਸ ਵਿੱਚ ਗ੍ਰਿਫਤਾਰ ਕਰਕੇ ਉਹਨਾਂ ਕੋਲ ਚੋਰੀ ਦੇ ਸਮਾਨ ਵੀ ਬਰਾਮਦ ਕਰ ਲਿਆ ਗਿਆ। ਇਸ ਤਰ੍ਹਾਂ ਦੀ ਕਾਰਵਾਈ ਫਰਦਰ ਜਿਹੜੀ ਹੈਗੀ ਆ ਇਹਨਾਂ ਦੀ ਰਿਮਾਂਡ ਲੈ ਕੇ ਪੁਸ਼ਕਸ਼ ਕੀਤੀ ਜਾ ਰਹੀ ਹੈ ਕਿ ਇਸ ਚੋਰੀ ਤੋਂ ਇਲਾਵਾ ਇਹਨਾਂ ਨੇ ਕਿਹੜੀ ਕਿਹੜੀ ਹੋਰ ਜੋੜੀ ਜਿਹੜੀ ਹੈਗੀ ਉਹਦੇ ਵਿੱਚ ਇਨਵੋਲ ਹੋਣੇ ਇਹਨਾਂ ਦੋਨਾਂ ਤੋਂ ਇਲਾਵਾ ਕਿਹੜੇ ਹੋਰ ਬੰਦੇ ਜਿਹੜੇ ਹੈਗੇ ਇਹਨਾਂ ਨਾਲ ਨਾਲ ਇਨਵੋਲ ਬਣੇ ਜਿਹੜੇ ਬੰਦੇ ਇਹਨਾਂ ਦੇ ਨਾਲ ਮਿਲ ਕੇ ਚੋਰੀਆਂ ਕਰਦੇ ਨੇ ਸੋ ਇਹ ਸਾਰੀ ਜਿਹੜੀ ਹੈਗੀ ਇਨਵੈਸਟੀਗੇਸ਼ਨ ਕੀਤੀ ਜਾਊਗੀ ਅੱਗੇ ਫਰਦਰ ਵੀ ਹੋਰ ਵੀ ਇਹਨਾਂ ਦੀ ਜਿਹੜੀ ਹੈਗੀ ਢੁਗਾਈ ਨਾਲ ਤਫ਼ਤੀਸ਼ ਕੀਤੀ ਜਾ ਰਹੀ ਹੈ ਦੋ ਬੰਦੇ ਜਿਹੜੇ ਹੈਗੇ ਗ੍ਰਿਫਤਾਰ ਕਰ ਲਏ ਗਏ ਆ